ਮਾਮਲਾ ਬਠਿੰਡਾ ਦੇ ਸਿਵਲ ਲਾਈਨ ਥਾਣੇ ਦਾ ਜਿੱਥੇ ਸਿਵਲ ਲਾਈਨ ਥਾਣਾ ਪੁਲਿਸ ਵੱਲੋਂ ਰੇਡ ਕਰਕੇ ਅਜੀਤ ਰੋਡ ਗਲੀ ਨੰਬਰ 6 ਦੇ ਵਿੱਚ ਦੇ ਵਪਾਰ ਦੇ ਧੰਦੇ ਨੂੰ ਬੰਦ ਕਰਵਾਇਆ ਗਿਆ ਅਤੇ ਤਿੰਨ ਹੂਜਰੀਆਂ ਜਿਹੜੇ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਗਿਆ ਜਿਸ ਵਿੱਚ ਦੋ ਲੜਕੀਆਂ ਤੇ ਇੱਕ ਲੜਕਾ ਮੌਜੂਦ ਹੈ ਤੇ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ ਜਿਹੜਾ ਅਜੀਤ ਰੋਡ ਗਲੀ ਨੰਬਰ 6 ਹੈ ਉੱਥੇ ਇੱਕ ਮਾਨ ਉਹਨਾਂ ਦਾ ਪੀਜੀ ਹੈ ਇੱਥੇ ਕੋਈ ਦੇਵਪਾਰ ਦਾ ਜਿਹੜਾ ਹੈਗਾ ਉਹੰਦਾ ਚਲਾਇਆ ਜਾ ਰਿਹਾ ਜਿਸ ਤੇ ਜਿਹੜਾ ਸਾਡੇ ਵੱਲੋਂ ਜਿਹੜਾ ਹੈਗਾ ਇਨਫੋਰਮੇਸ਼ਨ ਦੇ ਤੇ ਜਿਹੜਾ ਹੈਗਾ ਵਿਕਟਮ ਦੇ ਬਿਆਨਾਂ ਦੇ ਆਧਾਰ ਤੇ ਐਫ ਆਈ ਆਰ ਨੰਬਰ 201 ਥਾਣਾ 79 ਨੂੰ ਵਿਕੇ ਦਰ ਰਜਿਸਟਰ ਕਰਕੇ ਤੇ ਉਹਦੀ ਜਿਹੜੀ ਤਫ਼ਤੀਸ਼ ਦੌਰਾਨ ਜਿਹੜਾ ਤਿੰਨ ਜਣਿਆਂ ਨੂੰ ਅਰੈਸਟ ਕੀਤਾ ਗਿਆ ਜਿਸ ਵਿੱਚ ਦੋ ਲੇਡੀਆਂ ਲਖਵਿੰਦਰ ਕੌਰ ਅਤੇ ਜਸਮੀਨ ਕੌਰ ਤੇ ਇੱਕ ਜਿਹੜਾ ਲੜਕਾ ਜਸਪਾਲ ਸਿੰਘ ਵਾਸੀ ਬਰਗਾੜੀ ਤੇ ਇਹਨਾਂ ਨੂੰ ਅਰੈਸਟ ਕੀਤਾ ਗਿਆ ਇਹ ਲੇਡੀਆਂ ਨੇ ਜਿਹਨਾਂ ਤੇ ਲੋਕਲੀ ਰਹਿਣਾ ਸੀ ਜਬ ਬਾਹਰੋਂ ਕਿਥੋਂ ਦੇ ਇਹ ਹੈ ਜਿਹੜੀ ਲਖਵਿੰਦਰ ਕੌਰ ਹੈ ਇਹ ਜੈਤੋ ਦੇ ਨੇੜੇ ਦੀ ਰਹਿਣ ਵਾਲੀ ਹੈ ਤੇ ਜਿਹੜੀ ਜਸਮੀਨ ਕੌਰ ਹੈ ਇਹ ਮਠਿੰਡੇ ਦੀ ਰਹਿਣ ਵਾਲੀ ਹੈ ਤੇ ਇਹ ਇੱਥੇ ਜਿਹੜੀਆਂ ਦੋਵੇਂ ਜਣੀਆਂ ਅੱਗੇ ਲੜਕੀਆਂ ਨੂੰ ਬੁਲਾ ਕੇ ਜਿਹੜੀਆਂ ਜਿਨ੍ਹਾਂ ਨੂੰ ਕੰਮ ਦੀ ਲੋੜ ਹੈ ਉਹਨਾਂ ਨੂੰ ਇਸ ਜਿਹੜਾ ਕੰਮ 'ਚ ਪਾ ਕੇ ਤੇ ਉਹਨਾਂ ਤੋਂ ਜਿਹੜਾ ਗਲਤ ਮੋਰਲ ਟ੍ਰੈਫਿਕਿੰਗ ਦਾ ਜਿਹੜਾ ਕੰਮ ਕਰਵਾ ਰਹੇ ਹਾਂ ਕੁਦਰਤ ਗੱਲ ਕਰੀਆ ਆਪਾਂ ਤੁਸੀਂ ਪੀਜੀ ਦੀ ਗੱਲ ਕੀਤੀ ਇਹ ਇਹ ਕਿ ਕਰਾਇਤੇ ਰਹਿ ਰਹੇ ਸੀ ਇਹਨਾਂ ਦਾ ਅਸਲ ਹਲੋ ਜਿਹੜਾ ਇੱਥੇ ਜੀਤ ਰੋਡ ਤੇ 6 ਨੰਬਰ ਤੇ ਇਹਨਾਂ ਨੇ ਜਿਹੜਾ ਹੈਗਾ ਕਰਾਇਤੇ ਜਿਹੜੇ ਕਮਰੇ ਲਏ ਹੋਏ ਸੀਗੇ ਤੇ ਜਿਹੜਾ ਹੈਗਾ ਉੱਥੇ ਕਮਰਿਆਂ 'ਚ ਜਿਹੜਾ ਹੈਗਾ ਉਹਨਾਂ ਵੱਲੋਂ ਜਿਹੜਾ ਹੈਗਾ ਪੋਲੀਆਂ ਭਾਲੀਆਂ ਕੁੜੀਆਂ ਨੂੰ ਜਿਹੜਾ ਇਸ ਕੰਮ 'ਚ ਪਾ ਕੇ ਤੇ ਉਹਨਾਂ ਦੀ ਐਕਸਪਲੋਇਟੇਸ਼ਨ ਕੀਤੀ ਜਾ ਰਹੀ ਹੈ ਸਰ ਕੰਮੀ ਕੋਲ ਤੁਹਾਨੂੰ ਸੋਚ ਆਵੇਗਾ ਇਹ ਦੌਰਾਨੇ ਅਸੀਂ ਇਨਵੈਸਟੀਗੇਸ਼ਨ ਜਿਹੜੀ ਇਹਦੀ ਚੱਲ ਰਹੀ ਹੈ ਤੇ ਉਹਦੇ ਦੌਰਾਨ ਜੇ ਕੋਈ ਹੋਰ ਵੀ ਕਿਸੇ ਦਾ ਕੋਈ ਰੋਲ ਸਾਹਮਣੇ ਆਊਗਾ ਉਹਦੇ ਖਿਲਾਫ ਵੀ ਜਿਹੜੀ ਬੰਦੀ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈਂਦੀ ਜਾਵੇ ਜਿਸ ਤਰ੍ਹਾਂ ਇੱਕ ਰਾਏ ਤੇ ਸਰ ਲੈ ਰੱਖਿਆ ਸੀ ਇਹਨਾਂ ਨੇ ਵੈਰੀਫਿਕੇਸ਼ਨ ਕਰਾਈ ਸੀ ਮਕਾਨ ਮਾਲਕ ਨੇ ਉਹ ਸੀ ਸਾਰੇ ਜਿਹੜੇ ਵੀ ਫੈਕਟਸ ਆ ਜਿਹੜਾ ਪ੍ਰੀਲੀਮਿਨਰੀ ਸਟੇਜ ਤੇ ਇਨਵੈਸਟੀਗੇਸ਼ਨ ਉਹ ਸਾਰੇ ਅਸੀਂ ਫੈਕਟਸ ਦੇ ਜਿਹੜਾ ਹੈਗੇ ਰਿਕਾਰਡ ਵਗੈਰਾ ਲੈ ਰਹੇ ਹਾਂ ਤੇ ਜਿਹਦਾ ਵੀ ਅੱਗੇ ਕੋਈ ਕਿਸੇ ਦੀ ਅਣਗਹਿਲੀ ਜਾਂ ਕੋਈ ਕਿਸੇ ਦਾ ਰੋਲ ਸਾਹਮਣੇ ਆਊਗਾ ਦੌਰਾਨੇ ਤਫਤੀਸ਼ ਉਹਨੂੰ ਜਿਹੜਾ ਇਸ ਨੂੰਮੀਨੇਟ ਕਰਕੇ ਤੇ ਉਹਦੇ ਖਿਲਾਫ ਇਸ ਸੱਤ ਤੋਂ ਸੱਤਕਾਰ ਰਵਿਮਣ ਵਿੱਚ ਲਿਆਂਦੀ ਜਾਂਦੀ ਜਾਨੂੰ ਲਗਾਤਾਰ ਤੁਹਾਡੇ ਵੱਲੋਂ ਇਸ ਤਰ੍ਹਾਂ ਦੇ ਲੋਕਾਂ ਤੇ ਕਾਰਵਾਈ ਸਨ ਕੀਤੀ ਜਾ ਰਹੀ ਹੈ ਤਾਂ ਇਸ ਤੋਂ ਕਹਿਣਾ ਵੀ ਤੁਹਾਡੇ ਵੱਲੋਂ ਕਾਰਵਾਈ ਕੀਤੀ ਗਈ ਹੈ ਕੀ ਕਹਿਣਾ ਚਾਹੁੰਗੇ ਜੇ ਇਹ ਮਾੜੇ ਲੋਕਾਂ ਨੂੰ ਜਿਹੜੇ ਦਲਦਲ ਵਿੱਚ ਤੱਕਦੇ ਨੇ ਇਹ ਉਹਨਾਂ ਨੂੰ ਜਿਹੜਾ ਹੈ ਇਹੀ ਬਟਿੰਡਾ ਪੁਲਿਸ ਦਾ ਜਿਹੜਾ ਸਖਤ ਤੇ ਜਿਹੜਾ ਸਾਫ਼ ਮੈਸੇਜ ਹੈਗਾ ਵੀ ਕੋਈ ਜਿਹੜਾ ਸਪਾ ਸੈਂਟਰ ਜਾਂ ਜਿਹੜੇ ਪੀਜੀ ਵਗੈਰਾ ਜਾਂ ਕੋਈ ਰੈਂਟ ਤੇ ਲੈ ਕੇ ਕੋਈ ਜਿਹੜਾ ਉਹਦੇ ਵਿੱਚ ਐਮਰਾ ਡਰਾਫਟਿੰਗ ਦਾ ਕੋਈ ਜਿਹੜਾ ਗਲਤ ਕੰਮ ਕਰਾਇਆ ਜਾਊਗਾ ਤਾਂ ਉਹਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾਵੇਗੀ ਤੇ ਕਿਸੇ ਨੂੰ ਬਖਸ਼ਿਆ ਨਹੀਂ ਜਾਵੇਗਾ। ਕੋਈ ਮਦਦਾਨੀ ਵੀ ਤੁਹਾਡੇ ਵੱਲੋਂ ਵਿਸ਼ੇਸ਼ ਰੱਖੀ ਜਾਦੀ ਹੈ। ਹਾਂਜੀ ਸਾਡੇ ਵੱਲੋਂ ਜਿਹੜਾ ਰੁਟੀਨ 'ਚ ਜਿਹੜੇ ਚੈਕਿੰਗ ਵੀ ਚੱਲਦੀ ਰਹਿੰਦੀ ਹੈ ਜੋ ਪਿੱਛੇ ਜਿਹੇ ਪੀਜੀ ਦੀ ਚੈਕਿੰਗ ਕੀਤੀ ਗਈ ਸੀਗੀ ਤੇ ਜਿਹੜੇ ਹੈ ਹੋਰ ਸਫਾਸਟ ਸੈਂਟਰ ਹੈ ਜਾਂ ਜਿਹੜੇ ਹੋਰ ਵੀ ਐਵੇਂ ਜਿਹਾ ਸਾਨੂੰ ਜਿੱਥੇ ਇਨਫਾਰਮੇਸ਼ਨ ਸਾਡੇ ਵੱਲੋਂ ਡਵੈਲਪ ਕੀਤੀ ਜਾਂਦੀ ਹੈ ਉਹ ਲਗਾਤਾਰ ਸਾਡੇ ਵੱਲੋਂ ਜਿਹੜੀ ਇਸ ਤਰ੍ਹਾਂ ਦੀ ਕੋਸ਼ਿਸ਼ ਚੱਲਦੀ ਰਹਿੰਦੀ ਹੈ। ਤੇ ਇਹਨਾਂ ਦੇ ਆਉਣ ਵਾਲੇ ਸਮੇਂ 'ਚ ਵੀ ਜੇ ਕੋਈ ਗੱਲ ਸਾਹਮਣੇ ਆਉਂਗੀ ਕਿਸੇ ਦੀ ਉਹਦੇ ਖਿਲਾਫ ਜਿਹੜੀ ਸਖਤ ਸਜ਼ਾ ਕਰਨ ਦੀ ਵਿਵਾਨ ਵਿੱਚ ਲਿਆਂਦੀ ਜਾਵੇ। ਹਾਂਜੀ ਜਿਹੜਾ ਹੈਗੇ ਕੋਈ ਵੀ ਜਿਹੜਾ ਹੈਗਾ ਉਹਦਾ ਪੀਜੀ ਦਾ ਜਿਹੜੇ ਕੰਮ ਕਰਦਾ ਹੈਗਾ ਤਾਂ ਉਹ ਉਹਨੂੰ ਰਜਿਸਟਰਡ ਜ਼ਰੂਰ ਕਰਾਵੇ। ਡੀ ਸਾਹਿਬ ਦੇ ਮਾਨਯੋਗ ਡਿਪਟੀ ਕਮਿਸ਼ਨਰ ਬਠਿੰਡਾ ਦੇ ਜਿਹੜੇ ਸਬੰਧੀ ਜਿਹੜੇ ਹੁਕਮ ਜਾਰੀ ਕੀਤੇ ਗਏ ਤੇ ਜੋ ਵੀ ਉੱਥੇ ਕਿਰਾਏਦਾਰ ਰਹਿੰਦੇ ਆ ਉਹਨਾਂ ਦੀ ਸਾਰਿਆਂ ਦੀ ਵੈਰੀਫਿਕੇਸ਼ਨ ਵੀ ਜ਼ਰੂਰ ਕਰਵਾਈ ਜਾਵੇ ਤਾਂ ਜੋ ਕੋਈ ਵੀ ਜਿਹੜਾ ਮਾੜਾ ਆਨਸਰ ਹੈ ਕੋਈ ਇੱਥੇ ਆ ਕੇ ਰਹਿ ਕੇ ਕੋਈ ਜਿਹੜੇ ਹੈਗੇ ਇੱਥੇ ਕੋਈ ਹਰਕਤ ਜਾਂ ਜਿਹੜਾ ਕੋਈ ਮਾਰੇ ਕੰਮ ਨੂੰ ਅੰਝਾਬ ਨਾ ਦੇ ਸ। ਇਹਾਂ ਦੀ ਵਰਕਸ਼ਾਪ ਹੋਈ ਸੀ ਜਿਹੜੇ ਰਾਜੇ ਸੀ। ਇਹ ਅਸੀਂ ਇਹ ਤੁਹਾਨੂੰ ਦੱਸਿਆ ਵੀ ਇਹ ਪ੍ਰੀ-ਇਨਵੈਸਟਿਗੇਸ਼ਨ ਆ ਇਹਦੇ ਜਿਹੜੇ ਅਸੀਂ ਸਾਰੇ ਹਜੇ ਰਿਪੋਰਟ ਲੈ ਰਹੇ ਆ ਤੇ ਦੌਰਾਨੇ ਤਫ਼ਤੀਸ਼ ਜਿਹੜਾ ਹੈਗਾ ਜੋ ਵੀ ਫੈਕਟਸ ਆਉਣਗੇ ਕੋਈ ਨਵਾਂ ਫੈਕਟ ਆਉਂਦਾ ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ।